ਕਹਿੰਦੇ ਲਾਸਟ ਮੈਂ ਬੋਲ ਜੀ ਇੱਕ ਫੜ ਜਾਂ ਇੱਕ ਪੈਂਤੀ ਦੀ ਖਿਚਾ ਦਾ
ਬੈਠਾ
ਉਹ ਖਿਚਾ ਦੇ, ਮੰਨ ਜਾ।
ਨਹੀਂ ਨਹੀਂ,
ਕਿਉਂ ਵੱਡੇ ਭਾਈ ਫੇਰ?
ਉਹ ਪਿੰਡਾਂ 'ਚ ਪਤਾ ਲੱਗਦਾ। ਮੈਂ ਤੈਨੂੰ ਪਹਿਲਾਂ ਕਿਹਾ ਵੀ ਮੰਡੀ ਆ ਬਈ। ਨਹੀਂ ਨਹੀਂ, ਉਹ ਕੋਈ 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 ਗੁੱਸਾ ਮੈਂ ਤਾਂ
ਨਹੀਂ ਨਹੀਂ, ਇਹ ਤਾਂ ਗੱਲ ਹੈਗੀ। ਨਾ।
ਭਈਆ ਭਈਆ ਤੂੰ ਕਹਾਣੀ ਕਰੀ ਮੱਝ ਨਾ ਨਾ।
ਚੱਲ ਵੀ ਚੱਲ ਫਿਰ।
ਇੱਕ ਵੀਹ ਮੰਗਦੇ ਸੀ, ਇੱਕ ਪੰਜ ਮੰਗਦੇ ਆ, ਮੈਂ ਪਚਾਨਵੇਂ ਦੇ ਲਾਈ ਕਹਿੰਦਾ ਬੈ।
ਕਿੰਨੇ ਦੇ ਵਿੱਚ?
ਤੂੰ ਦੱਸ।
ਤਾਂ ਇਹ ਕਹਿਣਾ ਯਾਰ ਗੱਲ ਕਿ ਦਸ ਹਜ਼ਾਰ ਦਾ ਖਰਚਾ ਹੀ ਪੈ ਜੂ ਵਿਚਾਰੇ ਨੂੰ।
ਹਾਂ, ਫੇਰ ਲੈ ਲਾ।
ਕਿੰਨੇ ਦਾ ਵੇਚ ਕੇ ਰਾਜੀ?
ਹੈਂ?
ਜਾਇਜ਼ ਕਿੰਨੇ ਦਾ ਵੇਚ ਕੇ ਰਾਜੀ ਭਰਾ ਵਾਲੀ ਦਾ?
ਪਚਾਨਵੇਂ ਦਾ ਲੈ ਜਾ।
ਉਹ ਤਾਂ ਸੁਣੀ ਜਾਂਦਾ ਪਚਾਨਵੇਂ ਦਾ।
ਅੱਸੀ ਪਚਾਸੀ ਹਜ਼ਾਰ ਰੁਪਏ।
ਹੈਂ?
ਅੱਸੀ ਪਚਾਸੀ ਹਜ਼ਾਰ ਰੁਪਏ।
ਸੱਤਰ ਦਾ ਰੇਟ ਦੇਖ ਲਾ ਜੀ ਦਾਦਾ ਹੈ। ਹੈਂ?
ਬੜੇ ਕਰਮ ਵਾਲੀ।
ਲੈ ਫੜ।
ਦੋ ਦੋ ਲੱਖ ਰੁਪਏ ਮੰਗੀ ਜਾਂਦਾ ਕੱਟੇ।
ਉਹ ਯਾਰ ਉਹ ਤਾਂ ਮੰਗੀ ਜਾਣੇ, ਪਾਲਣ ਵਾਲਾ ਬੰਦਾ ਇਹ ਤੈਨੂੰ ਪਤਾ ਡੇਅਰੀ ਵਾਲਾ ਹੈ, ਕਿਹੜਾ ਕੋਈ ਵੱਢਣ ਵਾਲਾ ਹੈ।
ਆ ਫੜੀ ਪਤਾ ਹੀ
ਇਹ ਤਾਂ
ਕੱਟਾ ਬੇਲ ਤਾਂ ਦੇਖ ਕਿੱਡਾ ਕੱਦ ਕਿੱਡਾ ਕਰਾਂ ਬਾਜਾ ਮੂੰਹੋਂ ਦੋ ਦੰਦ ਦਾ।
ਮੂੰਹ ਕਿਵੇਂ ਆ ਪਰ ਦੁੱਗਾ ਹੋ ਗਿਆ, ਦੁੱਗਾ ਹੋ ਗਿਆ।
ਚੱਕੇ ਹੀ ਹੈ।
ਸੱਤਰ ਦਾ ਰੱਦਾ ਹੈ ਤਾਂ ਦੇਖ ਲੈ ਯਾਰ।
ਹੋਰ ਇਹ ਸੱਤਰ ਸੱਤਰ ਸਾਲ ਤੋਂ ਬਾੜਾ ਪੈ ਜਾਣਾ।
ਹਾਂ, ਤੂੰ ਦੇਖ ਲੈ ਯਾਰ, ਰੱਦਾ ਤਾਂ ਫੜ ਕੇ ਫੜਾ ਦਿੰਦਾ ਯਾਰ, ਰੁਪਈਆ ਲੈ ਲਾ। ਲੈ ਲੈ ਫੜਾ।
ਉਹ ਐਂ ਕਿਉਂ ਫੜਾ?
ਛੱਡ ਦੇ ਇੱਕ ਮਿੰਟ।
ਤੂੰ ਦੇਖ ਲੈ ਤੋਰ ਕਰਕੇ ਦੇਖ।
ਨਹੀਂ ਨਹੀਂ, ਤੋਰ ਕੇ ਤਾਂ ਕੀ ਦੇਖਣਾ ਮੈਂ ਹੁਣ, ਮੈਂ ਕਿਹੜੇ ਰੇੜੇ ਜੋੜਦਾ? ਮੈਂ ਤੈਨੂੰ ਜਿਵੇਂ ਕਿਹਾ ਵੀ ਤੈਨੂੰ ਰੁਪਈਏ ਦੇ ਦੇਣਾ ਹੈ।
ਨਹੀਂ ਨਹੀਂ,
ਲੈਣਾ ਖਾਨ ਸਾਹਿਬ?
ਤਾਂ ਪਲਿਆ ਵੀ ਦੇਖ ਕਿੰਨਾ ਹੈਗਾ।
ਦੋ ਘੰਟੇ ਪੈਸੇ ਫੜ।
ਪੈਸੇ ਤਾਂ ਲਈ ਲੈਣਾ ਜਦੋਂ ਬਾਤ ਹੋਊਗੀ।
ਇਹਦਾ ਪੈਂਟ ਵਾਲਾ ਫੜ ਯਾਰ, ਜਿਵੇਂ ਤੈਨੂੰ ਕਹਿ ਤਾ ਛੱਡ ਇਹਨੂੰ।
ਨਹੀਂ ਨਹੀਂ ਨਹੀਂ, ਉਹ ਨਹੀਂ।
ਲੈ ਸੱਤਰ ਦਾ ਕਰ ਦੇਣਾ ਯਾਰ। ਹੈ ਫੇਰ ਠੀਕ ਆ ਭਾਈ ਯਾਰ।
ਜੇ ਲਿਆਣਾ ਬਾਨਵੇਂ ਹਜ਼ਾਰ ਦਾ ਅੱਸੀ ਪਚਾਸੀ ਹਜ਼ਾਰ ਰੁਪਏ ਲੱਗ ਜਾਣੇ।
ਹਾਂ, ਠੀਕ ਹੈ, ਬਾਨਵੇਂ ਦਾ। ਚੱਲ ਵੀ।
ਮੇਰੇ ਆ ਲਵੇ ਭਾਈ ਓਏ ਮੈਂ।
ਉਹ ਦੇਖਦਾ ਜੇ ਵੱਢਣਾ ਦੇਣਾ ਫਿਰ ਤਾਂ ਦਸ ਹਜ਼ਾਰ ਵੱਧ ਵੀ ਲੈਣੇ ਆ।
ਇਹ ਤੋਂ ਛੋਟਾ ਕੱਟਾ ਹੈਗਾ, ਅੱਸੀ ਪਚਾਸੀ ਹਜ਼ਾਰ ਉਹਦਾ ਮਿੰਟ ਲੱਗੀ ਜਾਂਦਾ। ਇਹ ਕੱਟਾ ਝੋਟਾ ਹੈਗਾ।
ਫਿਰ
ਬਾਕੀ ਜੇ ਬਣਨਾ ਨੇ ਸਿਰ ਜਿਹੜਾ ਉੱਚਾ ਐਸੀ ਵੀ ਪਾਲਿਆ ਗਿਆ।
ਪਾਲਣ ਪਾਲਣ ਵਾਲਾ ਆ ਆਪਣੀ ਮੁੰਡੇ ਨੂੰ ਫੜਾਈ ਆਪਣੀ ਉਰੇ ਆ।
ਜੋ ਬੰਦਾ ਰੁਪਈਏ ਹਾਂ।
ਫਿਰ ਇੱਕ ਮਿੰਟ ਪੁੱਤ, ਜਾਇਜ਼ ਤੂੰ ਫਿਰ ਕਿੰਨੇ ਦਾ ਵੇਚ ਕਰਾ ਜੀ?
ਫੜ ਲੈ ਫੜ ਲੈ। ਹੈ
ਜਾਇਜ਼ ਕਿੰਨੇ ਦਾ ਵੇਚ ਕਰਾ ਜੀ? ਸੇਬ ਵਾਲੇ ਥਾਂ ਜਾਊਗਾ।
ਬਾਨਵੇਂ ਹਜ਼ਾਰ।
ਉਹ ਤਾਂ ਤੇਰਾ ਸੁਣ ਲਿਆ ਬੰਦਾ ਮੇਰਾ।
ਇੱਕ ਵੀਹ ਮੁੱਲ ਕਰਦੇ ਤੈਨੂੰ ਹੁਣ ਬਾਨਵੇਂ ਹਜ਼ਾਰ ਰੁਪਏ।
ਉਹ ਯਾਰ ਜਾਇਜ਼ ਕਿੰਨੇ ਦੇ ਵਿੱਚ ਭਰਾ ਵਾਲੀ ਗੱਲ ਕਰੀ ਜਾਇਜ਼।
ਜਾਇਜ਼।
ਹਾਂ, ਲੈ ਫੜ ਕੱਚੀ ਬਰੀ ਤੈਨੂੰ ਨਹੀਂ ਬਹੱਤਰ ਦਾ ਨਹੀਂ ਫਿਰ ਤੁਹਾਨੂੰ ਫਰਕ ਆ
ਬੋਲ। ਸਾਡੇ ਰੁਪਈਏ ਹੱਥ ਤੇ ਧਰਤੇ ਸੀ।
ਤੇ ਰੁਪਈਏ ਤੈਨੂੰ ਮੈਂ ਦਊਂਗਾ, ਮੈਂ ਹੁਣ ਕਿਤੇ ਨਹੀਂ ਦਊਂਗਾ।
ਪਰ ਐ ਨਹੀਂ, ਮੈਂ ਆਪੇ ਝੂਠ ਨਹੀਂ ਬੋਲਦਾ।
ਹਾਂ ਫਿਰ।
ਬਾਕੀ ਕੱਟੇ ਨੂੰ ਵੇਖ ਕੇ ਤੂੰ ਲੈ, ਆਪਾਂ ਕੋਈ ਗੱਲ ਨੀ, ਮੇਰੀ ਗੱਲ ਮੈਂ ਕਹਿੰਦਾ ਜਾ
ਹਾਂ, ਉਹੀ ਤਾਂ ਗੱਲ ਕਰਦਾ ਮੈਂ।
ਬੋਲਦੇ ਲਾ।
ਜਿਵੇਂ ਤੈਨੂੰ ਕਹਾਂ ਠੀਕ ਹਾਂ।
ਨਹੀਂ ਨਹੀਂ।
ਇਹ ਚੱਲੇਗਾ ਚਲਾ ਨਹੀਂ, ਤੇਰਾ ਕੱਟਾ ਤੇਰੇ ਕੋਲ ਆ, ਫੜ ਹਜ਼ਾਰ ਦੇ ਨਾਲ ਪਝੱਤਰ ਛੱਡ ਬਲੂ। ਉਹਰੇ ਖਾਨ ਸਾਹਿਬ, ਉਹ ਗੱਲ ਤਾਂ ਸੁਣ ਲੈ ਹੁਣ ਐਵੇਂ।
ਇੰਨਾ ਫਰਕ ਇੰਨਾ ਫਰਕ
ਹੈਂ, ਲੈ ਫੜਾ ਦੇ ਭਾਈ, ਤੇਰੀ ਮਰਜ਼ੀ।
ਆਪਾਂ ਵੀ ਦੇਖ ਕੱਟੇ।
ਕੱਟਾ ਦੇਖ ਕੇ ਪੈਸੇ ਲਾਉਣੇ ਤੈਨੂੰ, ਹੋਰ ਹੁਣ ਕੱਟੇ ਤੋਂ ਫੋਨ ਕਰਦਾ। ਜੇ ਤੇਰਾ ਇਰਾਦਾ ਹੈ ਤਾਂ ਤੇਰੇ ਪੈਸੇ ਦੇ ਦੇਣਾ ਯਾਰ। ਓ ਭਾਈ।
ਹਾਂਜੀ।
ਠੀਕ ਆ।
ਨਹੀਂ।
ਫਿਰ
ਪਾਲਿਆ ਤਾਂ ਦੇਖ ਕਿੰਨਾ ਲੱਛ ਮਿਲਣੇ ਵਾਲਾ ਜਿਹੜਾ ਕੋਹੇ ਪੂਰਾ ਉਹਦਾ ਬੱਚਾ ਇਹ।
ਉਹ ਪਾਲਿਆ ਕਰਕੇ ਜੇ-
ਆਹ ਟਿੱਕਾ ਕਿੰਨੇ ਦਾ?
ਹੂੰ
ਹੈਂ?
ਕਿੰਨੇ ਦਾ ਤੈਨੂੰ?
ਇਹਨੂੰ ਬਾਨਵੇਂ ਹਜ਼ਾਰ ਤੱਕ ਦਿੱਤਾ, ਇਹ ਪਝੱਤਰ ਨੂੰ ਬਾਅਦ।
ਤੇ ਫਿਰ ਕੋਈ ਤੂੰ ਵੀ ਹਿਸਾਬ ਨਾਲ ਕਹੀ ਯਾਰ, ਤੂੰ ਵੀ ਹਿਸਾਬ ਯਾਰ ਕੀ ਉੱਤੇ ਰੱਖ ਲਈ।
ਨਾ, ਅੱਛਾ।
ਦੇਖ।
ਚੱਲ ਫਿਰ ਚੱਲ, ਨੱਬੇ ਦਾ ਕਹਿੰਦਾ ਜੀ।
ਹਜ਼ਾਰ ਤੱਕ ਕਹਿਤਾ ਨੂੰ।
ਉਹਨੇ ਨਾ ਲੈਣਾ, ਉਹਨੂੰ ਦਸ ਹਜ਼ਾਰ ਖਰਚਾ ਪੈਂਦਾ। ਉਹਨੇ ਨਾ ਲੈਣਾ, ਦਸ ਹਜ਼ਾਰ ਖਰਚਾ ਉਹਨੂੰ। ਘਰ ਇਹਨੇ ਲਿਫਾ ਦੂੰ ਬਸ ਫਿਰ। ਉਹ ਹੁਣ ਸੱਤਰ ਦੀ ਬਾਅਦ ਉਹਨੂੰ ਦੱਸ ਕੀ ਬੋਲਦਾ।
ਉਹ ਸੱਤਰ ਅੱਗੇ ਹੁਣ ਤੂੰ ਕਿੰਨੇ ਪਚਾਸੀ ਦਾ ਕੇ ਗਿਆ।
ਨਹੀਂ ਯਾਰ, ਪਚਾਸੀ ਨਹੀਂ, ਅੱਸ- ਉੱਥੇ ਤੈਨੂੰ ਅੱਸੀ ਕਿਹਾ, ਝੂਠ ਨਾ ਬੋਲ।
ਨਾ ਨਾ,
ਪਚਾਸੀ ਨਹੀਂ ਕਿਹਾ ਤੈਨੂੰ, ਅੱਸੀ ਤੈਨੂੰ ਕਿਹਾ। ਤੂੰ ਮੈਨੂੰ ਕਹਿੰਦਾ ਸੀ ਇੱਕ ਪੰਦਰਾਂ ਦੀ, ਇਹ ਗੱਲ ਹੈ ਕਹਿ ਤੇ ਕਿ ਨਹੀਂ? ਆਪਾਂ ਝੂਠ ਨਹੀਂ ਬੋਲਦੇ ਯਾਰ, ਆਪਾਂ ਕੀ ਅੱਸੀ ਤੈਨੂੰ ਕਿਹਾ ਸੀ ਬਾਈ, ਉਹ ਸੱਤਰ ਦੀ ਮੰਗਦਾ।
ਮੈਂ ਕਹਿੰਦਾ ਤੂੰ ਪਚਾਸੀ ਪਚਾਸੀ ਦੇ
ਮੈਂ ਤੈਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਸੱਤਰ ਦੀ ਮੰਗਦਾ। ਤੂੰ ਮੈਨੂੰ ਕਿਹਾ ਵੀ ਮੈਂ ਇੱਕ ਪੰਦਰਾਂ ਤੋਂ ਘੱਟ ਨਹੀਂ, ਮੈਂ ਤੈਨੂੰ ਕਿਹਾ ਸੱਤਰ ਦੀ ਮੰਗਦਾ, ਅੱਸੀ ਦੀ ਕਰ ਦਈਏ। ਤੂੰ ਆਖਿਆ ਵੀ ਚੱਲ ਤੇਰੀ ਮਰਜ਼ੀ। ਉਹਦਾ ਹੁਣ ਵੀ ਸੱਤਰ ਦੀ ਮੰਗੀ ਜਾਂਦਾ।
ਮੈਂ ਫਿਰ ਆਪਾਂ ਆਪਣਾ ਜਿਹੜਾ ਕਿਹਾ ਹੋਇਆ ਭਰੋਸਾ ਲਾ ਕੇ ਜਾਣਾ ਘਰ ਦੇ ਮੈਂ ਘਰੇ ਜੋ
ਹੂੰ। ਜਾਂ ਜਿਵੇਂ ਤੈਨੂੰ ਕਿਹਾ ਜੇ ਅੱਸੀ ਦਾ ਹੈ ਤਾਂ ਸੜਕ ਚੱਲ ਜੂ।
ਇਹਦਾ ਭਾਈ ਉੱਤੇ
ਕਿਹੜਾ ਪਿੰਡ ਆਪਣਾ? ਅਗਲੇ ਅਗਲੇ ਦਾ ਫਿਰ ਠੀਕ ਆ ਯਾਰ।
ਆਖਰੀ
ਕਿੰਨੇ ਦੀ ਵੇਚ ਕਰਾ ਜੇ ਢਿੱਡੂ ਜਾਇਜ਼ ਭਰਾ ਵਾਲੀ ਗੱਲ, ਛੋਟੀ ਪੈਂਦੀ ਖੋਲਾ ਹੀ ਆ। ਹਾਂ,
ਇੱਕ ਦਸ ਦੀ।
ਓਏ ਤਾਂ ਸੁਣੀ ਜਾਂਦਾ ਇੱਕ ਦਸ, ਤੂੰ ਤਾਂ ਫਿਰ ਉਹੀ ਗੱਲਾਂ ਕਰੀ ਜਾਂਦਾ। ਇਹ ਕਹਿੰਦਾ ਸੱਤਰ ਦੀ ਲੈ ਕੇ ਤੇ ਹੁਣ ਦੱਸ ਮੈਂ ਕੀ ਕਰਾਂ?
ਮੈਂ ਤਾਂ ਹੁਣ ਇਹਦਾ ਕੋਈ ਹੱਕ ਨਹੀਂ ਦੇਣੀ। ਮੈਂ ਇੱਕ ਦੋ ਦੂਰ ਦੀ।
ਦੇ ਦੇ, ਉਹੀ ਤਾਂ ਗੱਲ ਕਰਦਾ ਮੈਂ ਤੈਨੂੰ, ਤਾਂ ਹੀ ਕਿਹਾ ਵਿਚਾਲੇ ਕਰ ਦੇਣਾ, ਅੱਸੀ ਦੀ ਕਰ ਦੇਣਾ। ਕੱਟ ਰਹੇ ਕੀ ਕਹਿੰਦਾ ਮੈਂ ਪਚੱਤਰ ਹਜ਼ਾਰ, ਪਚਾਸੀ ਹਜ਼ਾਰ ਕਹਿੰਦਾ ਐ ਹੱਥ 'ਚ ਧਰਦੇ ਆ ਪਚਾਸੀ ਹਜ਼ਾਰ ਬੰਦੇ ਹੋਰ ਕੋਈ ਇਰਾਦਾ ਹੈ ਅੱਸੀ ਹਜ਼ਾਰ ਦਾ?
ਨਹੀਂ ਯਾਰ।
ਫਿਰ
ਅਜੇ ਖਾਣ ਨੂੰ ਸੋਚ ਮੈਨੂੰ ਨੌਕਰੀ ਕੋਈ ਖਿੱਚਣ ਲੱਗ
ਕੁਛ ਨਾ, ਉਹ ਥਣਾ ਨੂੰ ਇਹ ਕਿ ਪੱਟ ਕੇ ਲੈ ਜਾਂਦਾ ਇਹ ਨਹੀਂ ਹੈ।
ਨਾ ਨਾ।
ਕਿੰਨੇ ਦਾ ਇਰਾਦਾ ਤੇਰਾ ਲਾਸਟ? ਲਾਸਟ ਕਿੰਨੇ ਦਾ ਇਰਾਦਾ, ਭਰਾ ਵਾਲੀ ਗੱਲ?
ਇੱਕ ਪੰਜ ਦੀ ਦਊਂਗਾ, ਲੈਣੀ ਹੈ ਲੈ ਲੈ, ਨਹੀਂ।
ਉਹਦਾ ਯਾਰ ਪਚਾਸੀ ਹਜ਼ਾਰ ਦੇ ਥਲ ਖਿਚਾ, ਛੱਡ ਪਰੇ।
ਰਹਿਣ ਦੇ, ਰਹਿਣ ਦੇ, ਉੱਧਰ ਹੋ ਜਾ ਬਣੇ।
ਓ ਯਾਰ ਛੱਡ ਪਰੇ ਤੂੰ। ਪਰੇ ਤਾਂ ਹੋ।
ਉਹ ਮਹਾਤਮਾ ਰੱਸਾ ਲੈ।
ਗੱਲ ਤਾਂ ਸੁਣ ਲਾ ਉਹ ਯਾਰ, ਗੱਲ ਤਾਂ ਫਿਰ ਕਿੰਨੇ ਕਿੰਨੇ ਅੱਛਾ ਕਿੰਨੇ ਦੇ ਵਿੱਚ?
ਗੱਲਾਂ ਕੀ ਕਰਦਾ? ਉਧਰ ਛੱਡ ਦੇ, ਛੱਡ ਦੇ। ਇੱਕ ਪੰਜ ਦੀ ਦਊਂਗਾ, ਜਿਹਦਾ ਲੈਣੀ ਹੈ ਤਾਂ ਕਰ ਲੈ, ਨਹੀਂ ਬਸ।
ਫਿਰ ਤਾਂ ਤੇਰੀ ਮਰਜ਼ੀ ਯਾਰ, ਤੂੰ ਤਾਂ ਫਿਰ ਹੁਣ ਮਾਲ ਹੀ ਨਹੀਂ ਰੱਖਦਾ ਫਿਰ।
ਨਾ
ਪਚਾਸੀ ਦੀ ਕਰ ਦਿੰਦਾ, ਦੇਖ ਲੈ ਫਿਰ।
ਨਾ ਨਾ ਨਾ।
ਹੈ ਕਿਹੜੇ ਦੇ?
ਇਹ ਪਚੱਤਰ।
ਦੁੱਧ ਦੀ ਗਾਰੰਟੀ ਆ ਵੀਹ ਕਿਲੋ ਦੀ ਦੇਗੀ। ਬੈਠ ਕੇ ਦੇਖ ਯਾਰ, ਮੈਂ ਥੱਲੇ ਮੈਂ ਥੱਲੇ ਬੈਠ ਕੇ ਦੇਖ। ਹਾਂ।
ਨਾ ਨਾ ਯਾਰ, ਕਿਉਂ ਵੀ ਤੇਰਾ ਰਾਜਾ ਹੈ?
ਤੈਨੂੰ ਜਿੱਥੇ ਕਿਹਾ ਉੱਥੇ।
ਉਰੇ ਉੱਠ ਕੇ ਉਰੇ। ਪੰਦਰਾਂ ਸੌ ਪਿਆ
ਉਹ ਰੰਜਨ ਵਾਲਾ ਕੋਈ।
ਤੇ ਫਿਰ ਤੇ ਇਹਨੇ ਯੂਪੀ ਜਾਣੇ, ਦੇਖ ਲੈ ਕਿੰਨੇ ਪੈਣਗੇ ਤੇਰੇ ਹਿਸਾਬ ਨਾਲ, ਦੇਖ ਲੈ।
ਉਹ ਤਾਂ ਫਿਰ ਹੁਣ ਕਾਰੋਬਾਰੀ ਵੀ ਹੈ।
ਫਿਰ ਕਾਰੋਬਾਰ, ਫਿਰ ਤੈਨੂੰ ਮੈਂ ਕਿਹਾ ਕਿੰਨੇ ਦੀ ਕਹਿੰਦੇ ਲਾ?
ਬਸ। ਇੱਕ ਪੰਜ ਦੇ।
ਹਾਂ, ਇਸ ਬਾਤ ਹੈ।
ਮੈਂ ਕਿਹਾ।